ਦੱਖਣ ਵਿੱਚ ਇੱਕ ਬਹੁਤ ਵੱਡੇ ਸੰਗੀਤਕਾਰ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ। ਕੋਈ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੈ। ਬਹੁਤ ਵੱਡੇ ਵੱਡੇ ਮਿੱਤਰ ਸਨ ਉਸਦੇ, ਬਹੁਤ ਵੱਡੇ ਵੱਡੇ ਸ਼ਿਸ਼ ਸਨ, ਬੜੇ ਰਾਜੇ ਮਹਾਰਾਜੇ ਸਨ। ਉਹਨਾਂ ਸਾਰਿਆਂ ਨੇ ਰਲ ਮਿਲ ਕੇ ਉਸ ਦਾ ਇੰਤਜ਼ਾਮ ਕੀਤਾ ਸੀ। ਉਸ ਦੀ ਸੱਤਵੀਂ ਵਰ੍ਹੇਗੰਢ ਮਨਾਈ ਜਾ ਰਹੀ ਸੀ। ਉਸ ਦੇ ਹਜ਼ਾਰਾਂ ਸ਼ਿਸ਼ ਆਪੋ ਆਪਣੀਆਂ ਭੇਟਾਵਾਂ ਸੁਗਾਤਾਂ ਲੈ ਕੇ ਆਏ ਸਨ। ਇੱਕ ਗਰੀਬ ਫਕੀਰ ਵੀ ਉਸ ਦਾ ਸ਼ਿਸ਼ ਸੀ, ਜੋ ਸੜਕਾਂ 'ਤੇ ਤੰਬੂਰਾ ਵਜਾ ਕੇ ਭੀਖ ਮੰਗਦਾ ਸੀ। ਉਸ ਦੇ ਕੋਲ ਤਾਂ ਕੁਝ ਵੀ ਨਹੀਂ ਸੀ ਭੇਟਾ ਕਰਨ ਲਈ। ਅੱਧੀ ਰਾਤ ਬੀਤ ਗਈ, ਲੋਕ ਸਭ ਆਪਣੀਆਂ ਸੁਗਾਤਾਂ ਦੇ ਕੇ ਜਾ ਚੁੱਕੇ ਸਨ। ਤਦ ਉਹ ਭਿਖਾਰੀ ਦੁਆਰ 'ਤੇ ਆਇਆ ਤੇ ਉਸਨੇ ਦੁਆਰਪਾਲਾਂ ਨੂੰ ਕਿਹਾ, ਮੈਨੂੰ ਅੰਦਰ ਜਾਣ ਦਿਓ, ਆਪਣੇ ਗੁਰੂ ਨੂੰ ਮੈਂ ਵੀ ਕੁਝ ਭੇਟਾ ਦੇਣੀ ਚਾਹੁੰਦਾ ਹਾਂ। ਪਰ ਉਸਦੇ ਹੱਥ ਖਾਲੀ ਸਨ, ਕੱਪੜੇ ਪਾਟੇ ਹੋਏ ਸਨ। ਇੱਕ ਦੁਆਰਪਾਲ ਨੇ ਕਿਹਾ, ਤੇਰੇ ਕੋਲ ਕੁਝ ਦਿਖਾਈ ਨਹੀਂ ਪੈਂਦਾ। ਉਸਨੇ ਕਿਹਾ, ਮੈਂ ਤਾਂ ਹਾਂ। ਦੁਆਰਪਾਲ ਨੇ ਕਿਹਾ, ਕੋਈ ਪਾਗਲ ਹੈ, ਜਾਣ ਦਿਓ, ਜਾ ਚਲਿਆ ਜਾ, ਠੀਕ ਹੈ। ਉਹ ਅੰਦਰ ਗਿਆ। ਸਾਰੇ ਲੋਕ ਵਿਦਾ ਹੋਣ ਦੇ ਕਰੀਬ ਸਨ। ਸਾਰਾ ਭਵਨ ਸੁਗਾਤਾਂ ਦੀਆਂ ਚੀਜ਼ਾਂ ਨਾਲ ਸਜਿਆ ਪਿਆ। ਕਰੋੜਾਂ ਰੁਪਏ ਦੀਆਂ ਭੇਟਾਵਾਂ ਆਈਆਂ ਸਨ। ਤਦ ਉਸ ਭਿਖਾਰੀ ਨੇ ਜਾ ਕੇ ਗੁਰੂ ਦੇ ਚਰਨਾਂ ਵਿੱਚ ਸਿਰ ਰੱਖਿਆ ਤੇ ਉਸਨੇ ਕਿਹਾ ਕਿ ਮੈਂ ਵੀ ਇੱਕ ਭੇਟਾ ਲਿਆਇਆ ਹਾਂ, ਕਿ ਤੁਸੀਂ ਸਵੀਕਾਰ ਕਰੋਗੇ? ਗੁਰੂ ਨੇ ਵੀ ਦੇਖਿਆ ਉਸਦੇ ਹੱਥ ਖਾਲੀ ਹਨ ਤੇ ਉਸ ਕੋਲ ਕੋਈ ਕੁਝ ਹੈ ਵੀ ਨਹੀਂ। ਉਸਨੇ ਕਿਹਾ, ਪਰ ਭੇਟਾ ਕੋਈ ਨਜ਼ਰ ਤਾਂ ਨਹੀਂ ਆਉਂਦੀ। ਉਸਨੇ ਕਿਹਾ, ਮੈਂ ਜੋ ਹਾਂ। ਉਹ ਹੱਥ ਜੋੜ ਕੇ ਖੜਾ ਹੋਇਆ ਤੇ ਉਸਨੇ ਕਿਹਾ ਕਿ ਪਰਮਾਤਮਾ, ਮੇਰੇ ਕੋਲ ਤਾਂ ਦੇਣ ਨੂੰ ਕੁਝ ਹੈ ਨਹੀਂ, ਮੇਰੀ ਉਮਰ ਮੇਰੇ ਗੁਰੂ ਨੂੰ ਮਿਲ ਜਾਵੇ। ਉਸਨੇ ਇਹ ਕਿਹਾ ਤੇ ਉਸਦੇ ਸਵਾਸ ਪੂਰੇ ਹੋ ਗਏ। ਉਹ ਉੱਥੇ ਹੀ ਮਰਿਆ ਹੋਇਆ ਡਿੱਗ ਪਿਆ। ਇਸ ਆਦਮੀ ਵਿੱਚ ਕੀ ਰਿਹਾ ਹੋਵੇਗਾ? ਇਸਨੇ ਕਿਹਾ ਕਿ ਮੇਰੀ ਉਮਰ, ਕਿੰਨੀ ਵਾਰ ਤੁਸੀਂ ਨਹੀਂ ਕਿਹਾ ਕਿ ਲੋਕਾਂ ਨੂੰ ਕਿ ਮੇਰੀ ਉਮਰ ਤੁਹਾਨੂੰ ਮਿਲ ਜਾਵੇ? ਉਹ ਨਹੀਂ ਮਿਲੇਗੀ, ਤੁਸੀਂ ਵੀ ਜਾਣਦੇ ਹੋ, ਦੂਜਾ ਵੀ ਜਾਣਦਾ ਹੈ। ਲੇਕਿਨ ਆਗਿਆ ਚੱਕਰ ਉਪਲਬਧ ਹੋ ਜਾਵੇ ਤਾਂ ਕਦੇ ਭੁੱਲ ਕੇ ਵੀ ਇਹੋ ਜਿਹੀ ਗੱਲ ਨਾ ਕਹਿਣਾ ਕਿਸੇ ਨੂੰ। ਲੋਕ ਕਹਿੰਦੇ ਹਨ ਕਿ ਸੰਤ ਪੁਰਸ਼ ਕਿਸੇ ਦੇ ਸੰਬੰਧ ਵਿੱਚ ਕੋਈ ਬੁਰੀ ਗੱਲ ਨਹੀਂ ਕਹਿੰਦੇ। ਉਸ ਦਾ ਕਾਰਨ ਕੋਈ ਇਹ ਨਹੀਂ ਕਿ ਸੰਤ ਪੁਰਸ਼ ਬੁਰੀ ਗੱਲ ਕਹਿ ਨਹੀਂ ਸਕਦੇ। ਬੁਰੀ ਗੱਲ ਕਹਿ ਸਕਦੇ ਹਨ, ਪਰ ਕਹਿਣਾ ਖਤਰਨਾਕ ਸਾਬਿਤ ਹੋ ਸਕਦਾ ਹੈ। ਉਹਨਾਂ ਦੇ ਸੰਕਲਪ ਚੋਂ ਨਿਕਲੀ ਗੱਲ ਸਾਰਥਿਕ ਹੋ ਸਕਦੀ ਹੈ। ਉਹਨੇ ਸੰਕਲਪ ਨਾਲ ਦਿੱਤਾ ਗਿਆ ਕੋਈ ਵਿਚਾਰ ਬਹੁਤ ਜਾਨਦਾਰ ਹੋ ਜਾਂਦਾ ਹੈ। ਉਸ ਵਿੱਚ ਇੱਕ ਊਰਜਾ ਤੇ ਇੱਕ ਸ਼ਕਤੀ ਮਿਲ ਜਾਂਦੀ ਹੈ। ਅਸੀਂ ਕਹਿੰਦੇ ਹਾਂ ਲੋਕਾਂ ਨੂੰ ਕਿ ਮਨ ਸ਼ਾਂਤ ਨਹੀਂ ਹੁੰਦਾ, ਬਹੁਤ ਬੈਠਦੇ ਹਾਂ, ਬਹੁਤ ਇਹ ਕਰਦੇ ਹਾਂ।
ਮਨ ਤਾਂ ਅਸ਼ਾਂਤ ਹੀ ਰਹਿੰਦਾ ਹੈ, ਚੰਚਲ ਹੀ ਰਹਿੰਦਾ ਹੈ, ਰਹੇਗਾ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਿ ਇਸ ਨੂੰ ਕਿਹਾ ਜਾ ਸਕਦਾ ਰੁਕ ਜਾ ਅਤੇ ਇਸ ਨੂੰ ਰੁਕਣਾ ਪੈ ਜਾਵੇ। ਲੇਕਿਨ ਰੁਕ ਜਾ ਵਿੱਚ ਕੋਈ ਬਲ ਤਾਂ ਹੋਣਾ ਚਾਹੀਦਾ ਹੈ। ਜੀਸਸ ਦੇ ਬਾਬਤ ਮੈਂ ਸੁਣਿਆ, ਜੀਸਸ ਅਤੇ ਉਸ ਦੇ ਦੋ ਮਿੱਤਰ ਇੱਕ ਝੀਲ ਤੇ ਇੱਕ ਕਿਸ਼ਤੀ ਵਿੱਚ ਸਵਾਰ ਹਨ। ਜ਼ੋਰ ਦਾ ਤੂਫਾਨ ਆ ਗਿਆ ਅਤੇ ਜੀਸਸ ਸੁੱਤੇ ਪਏ ਹਨ ਇੱਕ ਕੋਨੇ ਵਿੱਚ। ਉਹਨਾਂ ਦੇ ਮਿੱਤਰ ਉਹਨਾਂ ਨੂੰ ਆ ਕੇ ਹਿਲਾਉਂਦੇ ਹਨ ਕਿ ਕਿਸ਼ਤੀ ਡੁੱਬਣ ਦੇ ਕਰੀਬ ਹੈ, ਖਤਰਾ ਹੈ, ਉੱਠੋ। ਇਹੋ ਜਿਹੀ ਹਾਲਤ 'ਚ ਤੁਸੀਂ ਸੌਂ ਰਹੇ ਹੋ। ਜੀਸਸ ਕਹਿੰਦੇ ਹਨ ਕਿ ਮੈਂ ਤਾਂ ਅਜੇ ਜਰਾ ਸੌ ਲਵਾਂ, ਸਾਰੀ ਰਾਤ ਦਾ ਥੱਕਿਆ ਹੋਇਆ, ਖਤਰਾ ਹੈ ਤਾਂ ਤੁਸੀਂ ਆਪ ਜੂਝੋ। ਪਰ ਕਿਸ਼ਤੀ ਡੁੱਬਣ ਹੋਣ ਵਾਲੀ ਹੈ, ਹੁਣ ਡੁੱਬੀ ਕਿ ਹੁਣ ਡੁੱਬੀ। ਉਹ ਮਿੱਤਰ ਫਿਰ ਆਏ, ਉਹਨਾਂ ਨੂੰ ਬੜਾ ਕ੍ਰੋਧ ਵੀ ਆਇਆ ਕਿ ਅਸੀਂ ਮਰ ਰਹੇ ਮਰ ਰਹੇ ਹਾਂ, ਡੁੱਬ ਰਹੇ ਹਾਂ ਤੇ ਇਹ ਆਦਮੀ ਸੌਂ ਰਿਹਾ ਹੈ। ਜਾ ਕੇ ਜੀਸਸ ਨੂੰ ਜਗਾਇਆ। ਜੀਸਸ ਨੇ ਕਿਹਾ, ਜਾਓ ਅਤੇ ਝੀਲ ਨੂੰ ਕਹਿ ਦਿਓ ਕਿ ਸ਼ਾਂਤ ਹੋ ਜਾ। ਉਹਨਾਂ ਨੇ ਕਿਹਾ, ਪਾਗਲ ਹੋ ਗਿਆ, ਝੀਲ ਕਿਸੇ ਦੀ ਮੰਨਦੀ ਹੈ? ਜੀਸਸ ਨੇ ਕਿਹਾ, ਜੇ ਤੁਹਾਡੀ ਅੰਦਰਲੀ ਝੀਲ ਤੁਹਾਡਾ ਕਿਹਾ ਮੰਨਦੀ ਹੋਵੇ ਤਾਂ ਬਾਹਰ ਦੀ ਝੀਲ ਵੀ ਮੰਨ ਸਕਦੀ ਹੈ, ਲੇਕਿਨ ਆਪਣੇ ਅੰਦਰਲੀ ਝੀਲ ਤੇ ਹੀ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ, ਤਾਂ ਬਾਹਰਲੀ ਝੀਲ ਨੂੰ ਕੀ ਕਹੋਗੇ?